ਲੰਗਰਾਂ ਦੇ ਵਿੱਚ ਤਾਂ ਭੀੜ ਬਹੁਤ ਨਜ਼ਰ ਆਉਂਦੀ ਹੈ, ਪਰ ਕਿਤਾਬਾਂ ਵਾਲੀ ਦੁਕਾਨ ਤੇ ਬਹੁਤ ਘੱਟ ਹੈ।
ਵੀਰ ਜੀ, ਜਦੋਂ ਕਹਿ ਲਈਏ ਨਾ ਮਨੁੱਖ ਨੂੰ ਇਹ ਕਿਤਾਬਾਂ ਦੀ ਭੁੱਖ ਸ਼ੁਰੂ ਹੋ ਗਈ ਨਾ, ਉਹ ਸ਼ੁਰੂ ਹੋ ਗਈ ਆਪਣੇ ਮਾਤਾ ਪਿਤਾ ਤੋਂ।
ਹੂੰ।
ਨਿੱਕੇ ਹੁੰਦੇ ਖਿਡੌਣੇ ਲੈ ਕੇ ਦਿੰਦੇ ਆ, ਤੇ ਜਦੋਂ ਵੱਡੇ ਹੁੰਦੇ ਆਪਾਂ ਉਹਨਾਂ ਨੂੰ ਸਕੂਲਾਂ ਦੇ ਵਿੱਚ ਪਾਉਂਦੇ ਆ, ਫਿਰ ਉਹ ਬੱਚਾ ਪੜ੍ਹਾਈ ਕਰਦਾ ਹੈ।
ਬਿਲਕੁਲ। ਬਿਲਕੁਲ।
ਇਹ ਚਿਣਗ ਪਤਾ ਕਦੋਂ ਪੈਦਾ ਹੋਊਗੀ? ਜਦੋਂ ਮਾਤਾ ਪਿਤਾ ਚਾਹਣਗੇ ਕਿ ਸਾਡੇ ਬੱਚੇ ਗੁਰ ਇਤਿਹਾਸ ਗੁਰਬਾਣੀ ਦੇ ਨਾਲ ਜੁੜਨ।
ਜੀ।
ਤੁਸੀਂ ਦੇਖੋ ਵੀ ਹਰੀ ਸਿੰਘ ਨਲੂਆ ਹੈ, ਇਹ ਦੁਨੀਆ ਦਾ ਇੱਕ ਅਜਿਹਾ ਜਰਨੈਲ ਹੋਇਆ ਹੈ, ਨੰਬਰ ਇੱਕ ਤੇ ਆ।
ਜੀ। ਬਿਲਕੁਲ। ਜੀ ਜੀ।
ਜਿਸ ਨੂੰ ਜਰਨੈਲ ਦੇਖੀਏ ਅਸੀਂ ਜੰਗਜੂ ਨੀਤੀ ਨਾਲ, ਉਹ ਵੀ ਨੰਬਰ ਇੱਕ ਆ।
ਬਿਲਕੁਲ।
ਜੇ ਅਸੀਂ ਰਾਜਨੀਤਿਕ ਤੌਰ ਤੇ ਦੇਖੀਏ ਤਾਂ ਵੀ ਇੱਕ। ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਇੱਕ ਫੈਸਲਾ ਕੀਤਾ ਗਿਆ ਕਿ ਜਿੱਥੇ ਅਸੀਂ ਹੋਰ ਲੰਗਰ ਲਾਉਣੇ ਆ ਜਲੇਬਾਂ ਦੇ, ਪਕੌੜਿਆਂ ਦੇ, ਉਹਦੇ ਨਾਲ ਅਸੀਂ ਕਿਤਾਬਾਂ ਦਾ ਲੰਗਰ ਵੀ ਲਾਇਆ ਜਾਵੇ। ਜੋ ਨੇ ਕਿਤਾਬਾਂ ਜਿਹੜੀਆਂ ਇਹਨਾਂ ਦੇ ਵਿੱਚ ਗੁਰ ਇਤਿਹਾਸ ਗੁਰਬਾਣੀ ਨਾਲ ਸੰਬੰਧਿਤ ਜਿਹੜੀਆਂ ਕਿਤਾਬਾਂ ਨੇ, ਸਟੀਕਾਂ ਨੇ ਗੁਰਬਾਣੀ ਦੀਆਂ, ਉਹ ਲਾਈਆਂ ਜਾ ਰਹੀਆਂ ਤੇ ਸੰਗਤ ਉਤਸ਼ਾਹ ਵੀ ਦਿਖਾ ਰਹੀ ਹੈ।
ਜੀ।
ਪਹਿਲਾਂ ਸਾਨੂੰ ਨਮੋਸ਼ੀ ਵੀ ਹੁੰਦੀ ਸੀ ਕਿ ਸੰਗਤਾਂ ਘੱਟ ਆਉਂਦੀਆਂ, ਪਰ ਵਾਹਿਗੁਰੂ ਦੀ ਕਿਰਪਾ ਹੈ ਕਿ ਹੁਣ ਵਾਪਸ ਅਸੀਂ ਮੁੜੇ ਹਾਂ, ਗੁਰ ਇਤਿਹਾਸ ਗੁਰਬਾਣੀ ਦੇ ਨਾਲ ਸਾਡੇ ਜੁੜ ਰਹੇ ਨੇ ਮੀਡੀਆ ਦੇ ਰਾਹੀਂ, ਪ੍ਰਚਾਰ ਦੇ ਰਾਹੀਂ, ਜਦ ਲਾਭ ਹੋ ਰਿਹਾ ਜੀ।
ਲਾਭ ਹੋ ਰਿਹਾ ਇਹਦਾ? ਬਾਬਾ ਦੀਪ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੇ ਸਬੰਧ ਵਿੱਚ ਪਹੂਵਿੰਡ ਨਗਰ ਦੇ ਵਿੱਚ ਮੇਲਾ ਚੱਲ ਰਿਹਾ ਤੇ ਇੱਕ ਸਟਾਕ ਨਜ਼ਰ ਆਇਆ ਸਾਨੂੰ ਇੱਥੇ ਬੁੱਕਸ ਦਾ, ਤੇ ਬਹੁਤ ਸਾਰੇ ਲੰਗਰ ਜਿਹੜੇ ਇੱਥੇ ਚੱਲ ਰਹੇ ਨੇ। ਅਸੀਂ ਵੇਖ ਰਹੇ ਸੀ ਵੀ ਲੰਗਰਾਂ ਦੇ ਵਿੱਚ ਇੰਨੀ ਜ਼ਿਆਦਾ ਭੀੜ ਕਿ ਲੋਕ ਲਾਈਨਾਂ ਲਾ ਕੇ ਖਲੋਤੇ ਨੇ, ਪਰ ਬੁੱਕਸ ਦੀ ਅਹ, ਜਿਹੜੀ ਆ ਜਿਹਦੀ ਸਾਨੂੰ ਜ਼ਿਆਦਾ ਲੋੜ ਹੈ, ਉੱਥੇ ਇੱਕਾ ਦੁੱਕਾ ਲੋਕਾਂ ਨੂੰ ਛੱਡ ਕੇ ਕੋਈ ਕਿਤਾਬਾਂ ਵਾਲੇ ਪਾਸੇ ਵੇਖਦਾ ਤੱਕ ਨਹੀਂ ਹੈ। ਇਹ ਬਹੁਤ ਅ, ਵੱਡੀ ਘਾਟ ਹੈ ਸਾਡੀ ਕੌਮ ਦੀ। ਵੀਰ ਜੀ ਦੇ ਨਾਲ ਗੱਲਬਾਤ ਕਰਦੇ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕੀ ਕਹਿਣਾ ਚਾਹੁੰਦੇ ਹੋ? ਲੰਗਰਾਂ ਦੇ ਵਿੱਚ ਤਾਂ ਭੀੜ ਬਹੁਤ ਨਜ਼ਰ ਆਉਂਦੀ ਹੈ, ਪਰ ਕਿਤਾਬਾਂ ਵਾਲੀ ਦੁਕਾਨ ਤੇ ਬਹੁਤ ਘੱਟ ਹੈ।
ਵੀਰ ਜੀ, ਜਦੋਂ ਕਹਿ ਲਈਏ ਨਾ ਮਨੁੱਖ ਨੂੰ ਇਹ ਕਿਤਾਬਾਂ ਦੀ ਭੁੱਖ ਸ਼ੁਰੂ ਹੋ ਗਈ ਨਾ, ਉਹ ਸ਼ੁਰੂ ਹੋ ਗਈ ਆਪਣੇ ਮਾਤਾ ਪਿਤਾ ਤੋਂ।
ਹੂੰ। ਹੂੰ। ਥੋੜੇ ਉਰੇ ਹੋ ਜਾਓ ਜੀ।
ਜਦੋਂ ਜਿਵੇਂ ਆਪਾਂ ਬੱਚਿਆਂ ਨੂੰ ਮਾਤਾ ਪਿਤਾ ਵਾ ਨਿੱਕੇ ਹੁੰਦੇ ਖਿਡੌਣੇ ਲੈ ਕੇ ਦਿੰਦੇ ਆ, ਤੇ ਜਦੋਂ ਵੱਡੇ ਹੁੰਦੇ ਆਪਾਂ ਉਹਨਾਂ ਨੂੰ ਸਕੂਲਾਂ ਦੇ ਵਿੱਚ ਪਾਉਂਦੇ ਆ, ਫਿਰ ਉਹ ਬੱਚਾ ਪੜ੍ਹਾਈ ਕਰਦਾ ਹੈ।
ਬਿਲਕੁਲ। ਬਿਲਕੁਲ।
ਇਹ ਚਿਣਗ ਪਤਾ ਕਦੋਂ ਪੈਦਾ ਹੋਊਗੀ? ਜਦੋਂ ਮਾਤਾ ਪਿਤਾ ਚਾਹਣਗੇ ਕਿ ਸਾਡੇ ਬੱਚੇ ਗੁਰ ਇਤਿਹਾਸ ਗੁਰਬਾਣੀ ਦੇ ਨਾਲ ਜੁੜਨ।
ਜੀ।
ਆਹ ਤੁਸੀਂ ਦੇਖੋ ਵੀ ਹਰੀ ਸਿੰਘ ਨਲੂਆ ਹੈ, ਇਹ ਦੁਨੀਆ ਦਾ ਇੱਕ ਅਜਿਹਾ ਜਰਨੈਲ ਹੋਇਆ ਹੈ, ਨੰਬਰ ਇੱਕ ਤੇ ਆ।
ਬਿਲਕੁਲ। ਜੀ। ਬਿਲਕੁਲ। ਜੀ ਜੀ।
ਜਿਸ ਨੂੰ ਜਰਨੈਲ ਦੇਖੀਏ ਅਸੀਂ ਜੰਗਜੂ ਨੀਤੀ ਨਾਲ, ਉਹ ਵੀ ਨੰਬਰ ਇੱਕ ਆ।
ਬਿਲਕੁਲ।
ਜੇ ਅਸੀਂ ਰਾਜਨੀਤਿਕ ਤੌਰ ਤੇ ਦੇਖੀਏ ਤਾਂ ਵੀ ਇੱਕ ਇੱਕ।
ਹੂੰ।
ਮੈਂ ਇੱਕ ਘਟਨਾ ਸਾਂਝੀ ਕਰਾਂਗਾ। ਈਸਟ ਇੰਡੀਆ ਕੰਪਨੀ ਆਣ ਕੇ ਬੈਠੀ ਹੈ, ਉਹ ਪੰਜਾਬ ਦੇ ਵਿੱਚ ਕੁਝ ਕਮੀਆਂ ਦੱਸਦੀ ਹੈ ਵੀ ਆਹ ਕਮੀਆਂ ਨੇ, ਪਰ ਹਰੀ ਸਿੰਘ ਨਲੂਆ ਉਹਨਾਂ ਨੂੰ ਉਹਨਾਂ ਦੇ ਦੇਸ਼ ਦੇ ਵਿੱਚ ਕੀ ਕੁਝ ਹੋ ਰਿਹਾ ਉਹ ਦੱਸਦਾ ਹੈ।
ਜੀ। ਹੂੰ। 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 ਹੂੰ।
ਤੇ ਇਹ ਇੱਕ ਅਜਿਹਾ ਜਰਨੈਲ ਹੈ ਕਿ ਜਿਹਨੇ ਸ਼ੇਰ ਦਾ ਸ਼ਿਕਾਰ ਬਿਨਾਂ ਹਥਿਆਰਾਂ ਤੋਂ ਕੀਤਾ ਹੈ।
ਜੀ।
ਅੱਜ ਅਸੀਂ ਫੋਟੋਆਂ ਵੇਖ ਕੇ ਡਰ ਜਾਂਦੇ ਸ਼ੇਰਾਂ ਦੀਆਂ, ਪਰ ਇਹਨਾਂ ਨੇ ਬਿਨਾਂ ਜਿਹੜਾ ਹਥਿਆਰਾਂ ਤੋਂ ਸ਼ਿਕਾਰ ਕੀਤਾ ਹੈ।
ਬਿਲਕੁਲ।
ਸਾਨੂੰ ਲੋੜ ਹੈ ਕਿ ਆਪਣੇ ਬੱਚਿਆਂ ਨੂੰ ਗੁਰ ਇਤਿਹਾਸ ਗੁਰਬਾਣੀ ਦੇ ਨਾਲ ਜੋੜਿਆ ਜਾਵੇ। ਤਾਂ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਇੱਕ ਫੈਸਲਾ ਕੀਤਾ ਗਿਆ ਕਿ ਜਿੱਥੇ ਅਸੀਂ ਹੋਰ ਲੰਗਰ ਲਾਉਣੇ ਆ ਜਲੇਬਾਂ ਦੇ, ਪਕੌੜਿਆਂ ਦੇ, ਉਹਦੇ ਨਾਲ ਅਸੀਂ ਕਿਤਾਬਾਂ ਦਾ ਲੰਗਰ ਵੀ ਲਾਇਆ ਜਾਵੇ। ਜੋ ਉਹਨੇ ਕਿਤਾਬਾਂ ਜਿਹੜੀਆਂ ਇਹਨਾਂ ਦੇ ਵਿੱਚ ਗੁਰ ਇਤਿਹਾਸ, ਗੁਰਬਾਣੀ ਨਾਲ ਸੰਬੰਧਿਤ ਜਿਹੜੀਆਂ ਕਿਤਾਬਾਂ ਨੇ, ਸਟੀਕਾਂ ਨੇ ਗੁਰਬਾਣੀ ਦੀਆਂ, ਉਹ ਲਾਈਆਂ ਜਾ ਰਹੀਆਂ ਤੇ ਸੰਗਤ ਉਤਸ਼ਾਹ ਵੀ ਦਿਖਾ ਰਹੀ ਹੈ।
ਬਿਲਕੁਲ ਜੀ।
ਪਹਿਲਾਂ ਸਾਨੂੰ ਨਮੋਸ਼ੀ ਵੀ ਹੁੰਦੀ ਸੀ ਕਿ ਸੰਗਤਾਂ ਘੱਟ ਆਉਂਦੀਆਂ, ਪਰ ਵਾਹਿਗੁਰੂ ਦੀ ਕਿਰਪਾ ਹੈ ਕਿ ਹੁਣ ਵਾਪਸ ਅਸੀਂ ਮੁੜੇ ਹਾਂ, ਗੁਰ ਇਤਿਹਾਸ ਗੁਰਬਾਣੀ ਦੇ ਨਾਲ ਸਾਡੇ ਜੁੜ ਰਹੇ ਨੇ ਮੀਡੀਆ ਦੇ ਰਾਹੀਂ, ਪ੍ਰਚਾਰ ਦੇ ਰਾਹੀਂ। ਜਦ ਲਾਭ ਹੋ ਰਿਹਾ ਜੀ, ਲਾਭ ਤਾਂ ਹੋਵੇਗਾ ਨਾ ਜਦੋਂ ਅਸੀਂ ਕੋਸ਼ਿਸ਼ ਕਰਾਂਗੇ।
ਲਾਭ ਹੋ ਰਿਹਾ ਇਹਦਾ? ਹੂੰ
ਜਦੋਂ ਅਸੀਂ ਕੋਸ਼ਿਸ਼ ਨਾ ਕੀਤੀ ਤੇ ਲਾਭ ਨਹੀਂ ਹੋਵੇਗਾ। ਹੁਣ ਅਸੀਂ ਇਹ ਸਟਾਲ ਲਾਉਣੇ ਆ, ਹਰ ਸਾਲ ਇੱਥੇ ਲੱਗਦਾ ਹੈ। ਐਰਕੀ ਉਚੇਚੇ ਤੌਰ ਤੇ ਪ੍ਰਬੰਧਕਾਂ ਨੇ ਸਾਨੂੰ ਪਹਿਲਾਂ ਕਹਿਤਾ ਜੀ ਤੁਸੀਂ ਇਹ ਸਟਾਲ ਜ਼ਰੂਰ ਲਾਉਣਾ ਹੈ, ਬੜਾ ਵਧੀਆ ਉਤਸ਼ਾਹ ਮਿਲਦਾ ਹੈ।
ਜੀ। ਹੂੰ
ਤੇ ਵਾਹਿਗੁਰੂ ਦੀ ਕਿਰਪਾ ਨਾਲ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਇਹ ਜਿਹੜਾ ਕੈਂਪ ਸਟਾਲ ਹਰ ਸਾਲ ਲੱਗਦਾ ਹੈ।
ਹੂੰ ਕਿਤੇ ਨਾ ਕਿਤੇ ਬੱਚੇ ਸਾਡੇ ਮੋਬਾਈਲ ਤੇ ਜ਼ਿਆਦਾ ਖੁਸ਼ ਰਹਿੰਦੇ ਆ, ਪਰ ਕਿਤਾਬਾਂ ਪੜ੍ਹਨ ਵਾਲੇ ਬਹੁਤ ਘੱਟ ਲੋਕ ਨੇ। ਤੁਹਾਨੂੰ ਕੀ ਲੱਗਦਾ?
ਨਹੀਂ, ਉਹ ਉਹ ਵੀ ਹੈਗਾ ਏ, ਪਰ ਅਸਲ ਦੇ ਵਿੱਚ ਉਸ ਚੀਜ਼ ਦਾ ਪ੍ਰਚਾਰ ਜ਼ਿਆਦਾ ਹੋ ਰਿਹਾ।
ਹੂੰ
ਹੁਣ ਜੇ ਮੰਨ ਲਓ ਕੋਈ ਵੀ ਚੀਜ਼ ਉਹਦਾ ਪ੍ਰਚਾਰ ਜ਼ਿਆਦਾ ਹੋਊਗਾ, ਉਹ ਆਪਾਂ ਨੂੰ ਜ਼ਿਆਦਾ ਚੀਜ਼ ਲੱਗੂਗੀ। ਪਰ ਇਹਦੇ ਵਿੱਚ ਬੱਚੇ ਕਿਤਾਬਾਂ ਵੀ ਪੜ੍ਹਦੇ ਨੇ, ਛੋਟੇ ਛੋਟੇ ਬੱਚੇ ਵੀ ਸਾਡੇ ਤੋਂ ਆਣ ਕੇ ਕਿਤਾਬਾਂ ਖਰੀਦਦੇ ਨੇ ਤੇ ਇਸ ਟੌਪਿਕ ਨਾਲ ਖਰੀਦਦੇ ਨੇ ਕਿ ਜਿਹੜੇ ਸਾਨੂੰ ਵੀ ਇਤਿਹਾਸ ਦੇ ਵਿੱਚੋਂ ਨਹੀਂ ਪਤਾ ਹੁੰਦਾ ਕਿ ਆਹ ਟੌਪਿਕ ਕੀ ਹੈਗਾ, ਉਹ ਬੱਚੇ ਸਾਨੂੰ ਆਣ ਕੇ ਦੱਸਦੇ, ਅਸੀਂ ਕਿਤਾਬਾਂ ਰੱਖਦੇ ਹਾਂ।
ਬਿਲਕੁਲ।
ਬੱਚੇ ਡਿਮਾਂਡ ਕਰਕੇ ਜਾਂਦੇ ਆ ਕਿ ਅਗਲੇ ਸਾਲ ਅਸੀਂ ਆਹ ਕਿਤਾਬ ਲੈ ਕੇ ਜਾਣੀ ਆ। ਉਹ ਕੀ ਕਰਦੇ ਨੇ, ਜਿਵੇਂ ਉਹਨਾਂ ਇੱਕ ਕਿਤਾਬ ਖੜੀ ਆ, ਉਹ ਦੂਸਰੇ ਸਾਲ ਲਈ ਪਹਿਲਾਂ ਸਿਲੈਕਟ ਕਰਕੇ ਦੱਸ ਕੇ ਜਾਂਦੇ ਕਿ ਵੀਰ ਜੀ ਆਹ ਕਿਤਾਬ ਮੈਂ ਤੱਕ ਪੜ੍ਹ ਲੈਣੀ ਆ, ਅਗਲੇ ਸਾਲ ਮੈਨੂੰ ਇਹ ਕਿਤਾਬ ਜ਼ਰੂਰ ਦੇ ਕੇ ਜਾਇਓ।
ਹੂੰ ਕਮੀਆਂ ਕਿੱਥੇ ਰਹਿ ਗਈਆਂ? ਪ੍ਰਚਾਰ ਤਾਂ ਬਹੁਤ ਹੋ ਰਿਹਾ ਸਿੱਖ ਧਰਮ ਦਾ, ਹੁਣ ਤਾਂ ਮੀਡੀਆ ਰਾਹੀਂ, ਟੈਲੀਵਿਜ਼ਨਾਂ ਰਾਹੀਂ, ਜਿਤਨਾ ਵੀ ਮਤਲਬ ਹਰ ਇੱਕ ਬੰਦਾ ਪ੍ਰਚਾਰ ਬਹੁਤ ਕਰ ਰਿਹਾ, ਕਮੀਆਂ ਕਿੱਥੇ ਰਹਿ ਗਈਆਂ?
ਕਮੀਆਂ ਜੀ ਵੀਰ ਜੀ ਜਿੱਥੇ ਰਹਿ ਜਾਂਦੇ, ਜਦੋਂ ਆਪਾਂ ਕਿਤਾਬ ਦੇ ਵਿੱਚ ਇੱਕ ਮਾੜੀ ਚੀਜ਼ ਲੱਭ ਲੈਂਦੇ ਹਾਂ ਵੀ ਉਹਨੂੰ ਪ੍ਰਚਾਰੀ ਜਾਂਦੇ ਜੇ ਚ ਮਾੜੀ ਚੀਜ਼ ਮਾੜੀ ਚੀਜ਼, ਪਰ ਅਸੀਂ ਸਾਰੀ ਨਹੀਂ ਪੜ੍ਹਦੇ। ਜਦੋਂ ਅਸੀਂ ਸਾਰੀ ਪੜਾਂਗੇ ਉਹ ਫਿਰ ਚੀਜ਼ ਪਤਾ ਲੱਗੂ। ਹੁਣ ਬੰਦਾ ਏ, ਹੁਣ ਮੰਨ ਲਓ ਚ ਨੱਬੇ ਗੁਣ ਆ, ਪਰ ਅਸੀਂ ਸਾਨੂੰ ਉਹ ਗੁਣ ਨਹੀਂ ਦਿੰਦੇ, ਸਾਨੂੰ ਔਗਣ ਦਿੰਦੇ ਆ।
ਹੂੰ ਔਗਣ ਦੇ ਜ਼ਿਆਦਾਤਰ ਤਾਂ ਲੋਕਾਂ ਦੀ ਕੋਸ਼ਿਸ਼ ਇਹ ਹੁੰਦੀ ਹੈ ਆਪਾਂ ਔਗਣ ਵਾਲੇ ਪਾਸੇ ਵੇਖੀਏ ਵੀ ਇਹਦੀਆਂ ਕਮੀਆਂ ਕੀ ਹੈ, ਉਹ ਉਹਦੀਆਂ ਖੂਬੀਆਂ ਬਾਰੇ ਕੋਈ ਨਹੀਂ ਜਾਣਦਾ।
ਹਾਂ, ਕਮੀਆਂ ਕੀ ਹੈ, ਖੂਬੀਆਂ ਬਾਰੇ ਨਹੀਂ, ਅਸੀਂ ਖੂਬੀਆਂ ਲੱਭਣੀਆਂ।
ਹੂੰ
ਗੁਰਬਾਣੀ ਗੁਰੂ ਸਾਹਿਬ ਸਾਨੂੰ ਕਹਿੰਦੇ ਆ, ਸਾਂਝ ਕਰੀਜੈ ਗੁਣ ਹੈ ਕੇਰੀ, ਛੋੜ ਔਗਣ ਚੱਲੇ। ਔਗਣਾਂ ਤੋਂ ਅਸੀਂ ਕੁਝ ਨਹੀਂ ਲੈਣਾ, ਅਸੀਂ ਤਾਂ ਸਾਂਝ ਗੁਰਾਂ ਨਾਲ ਕਰਨੀ।
ਜੀ, ਜੇ ਬਾਬਾ ਦੀਪ ਸਿੰਘ ਦੇ ਆਪਾਂ ਗੁਣ ਜਿਹੜੇ ਆ ਉਹਨਾਂ ਨੂੰ ਧਾਰਨ ਕਰੀਏ ਤੇ ਉਹ ਆਪੇ ਸਾਰਾ ਕੁਝ ਸਹੀ ਹੈ, ਹੈ ਨਾ?
ਬਿਲਕੁਲ ਜੀ, ਸਾਰਾ ਬਿਲਕੁਲ ਜੀ।
ਜੀ ਜੀ।
ਅਸੀਂ ਕੀ ਕਰੀਏ, ਬਾਬਾ ਫਰੀਦ ਸਾਹਿਬ ਦੇ ਬਚਨ ਨੇ, ਆਪਣੇ ਗਿਰਵਾਨ ਮੈਂ ਸਿਰ ਨੀਵਾਂ ਕਰ ਦੇ।
ਹੂੰ ਸਿਰ ਨੀਵਾਂ ਕਰਦੇ।
ਅਸੀਂ ਆਪਣੇ ਤੋਂ ਸ਼ੁਰੂਆਤ ਕਰੀਏ ਤੇ ਸਾਰੇ ਸਾਨੂੰ ਚੰਗੇ ਲੱਗਣਗੇ।
ਬਿਲਕੁਲ। ਇੱਕ ਮੈਸੇਜ ਨੌਜਵਾਨ ਬੱਚਿਆਂ ਨੂੰ ਜਾਂ ਛੋਟੇ ਬੱਚਿਆਂ ਨੂੰ ਆਪਣੇ ਵੱਲੋਂ।
ਮੈਂ ਸਮੂਹ ਸਾਧ ਸੰਗਤ ਨੂੰ, ਨੌਜਵਾਨ ਵੀਰਾਂ ਨੂੰ ਬੇਨਤੀ ਕਰਦਾ ਕਿ ਅਸੀਂ ਕਿਤਾਬਾਂ ਦੇ ਨਾਲ ਪਿਆਰ ਕਰੀਏ। ਜਿੱਥੇ ਅਸੀਂ ਮੋਬਾਈਲ ਦੇਖਦੇ ਹਾਂ, ਮੋਬਾਈਲ ਦੇ ਵਿੱਚੋਂ ਅਸੀਂ ਚੰਗੀ ਜਾਣਕਾਰੀ ਲੱਭੀਏ, ਕਿਤਾਬਾਂ ਦੇ ਨਾਲ ਸਾਂਝ ਕਰੀਏ, ਇਤਿਹਾਸ ਦੇ ਨਾਲ ਸਾਂਝ ਕਰੀਏ।
ਬਿਲਕੁਲ।
ਦੋ ਹਜ਼ਾਰ ਇੱਕੀ ਦੇ ਵਿੱਚ ਕਿਸਾਨੀ ਮੋਰਚਾ ਲੱਗਾ, ਉਹਦੇ ਵਿੱਚ ਸਾਨੂੰ ਬਹੁਤ ਸਾਡੇ ਸਾਰੇ ਇਤਿਹਾਸਕ ਪਾਤਰ ਜਿਹੜੇ ਸਾਨੂੰ ਪਤਾ ਲੱਗੇ ਵੀ ਇਹਨਾਂ ਦਾ ਸਾਡਾ ਇਤਿਹਾਸ ਹੈ ਤੇ ਸਿੱਖ ਕੌਮ ਜਿਹੜਾ ਵਡਮੁੱਲਾ ਇਤਿਹਾਸ ਹੈ।
ਜੀ। ਹੂੰ
ਅੱਜ ਤੱਕ ਜਿਹੜੇ ਜਰਨੈਲ ਪੂਰੇ ਵਿਸ਼ਵ ਤੋਂ ਨਹੀਂ ਸੀ ਕਾਬੂ ਆ ਸਕੇ, ਉਹ ਸਿੱਖਾਂ ਨੇ ਕੀਤੇ। ਅਹਿਮਦ ਸ਼ਾਹ ਅਬਦਾਲੀ ਹੈ, ਕਿੱਡਾ ਵੱਡਾ ਜਰਨੈਲ। ਸਾਡੇ ਕੋਲ ਕਿਤਾਬ ਹੈ ਅਹਿਮਦ ਸ਼ਾਹ ਅਬਦਾਲੀ ਤੇ ਵੱਡਾ ਘੱਲੂਘਾਰਾ।
ਹੂੰ।
ਉਹ ਮਰਹੱਟਿਆਂ ਦੇ ਨਾਲ ਜੰਗ ਕਰਦਾ ਹੈ, ਉਹਨਾਂ ਨੂੰ ਹਰਾ ਦਿੰਦਾ, ਪਰ ਸਿੱਖਾਂ ਅੱਗੇ ਉਹ ਗੋਡੇ ਨੀਵੇਂ ਕਰਕੇ ਭੱਜਦਾ ਹੈ ਨੰਗੇ ਪੈਰੀਂ ਜੀ।
ਜੀ ਬਿਲਕੁਲ, ਇਹ ਸਾਨੂੰ ਇਤਿਹਾਸ ਕਿਤਾਬਾਂ ਚੋਂ ਮਿਲਣਾ
ਉਹ ਕਿਤਾਬਾਂ ਤੋਂ ਹੀ ਮਿਲਣਾ, ਮੀਡੀਆ ਤੋਂ ਨਹੀਂ।
ਜੀ।
ਮੀਡੀਆ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਵੀ ਆਪਣਾ ਸੁਚੱਜਾ ਰੋਲ ਅਦਾ ਕਰਕੇ ਕਿਤਾਬਾਂ ਦੀ ਗੱਲ ਜ਼ਰੂਰ ਕਰਨ।
ਜੀ, ਬਹੁਤ ਬਹੁਤ ਧੰਨਵਾਦ ਜੀ ਸਾਡਾ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤ ਜੀ, ਸਾਡੀ ਕੋਸ਼ਿਸ਼ ਹੁੰਦੀ ਹੈ ਹਮੇਸ਼ਾ ਹੀ ਕਿ ਕੋਈ ਚੰਗੀ ਚੀਜ਼ ਤੁਹਾਡੇ ਸਾਹਮਣੇ ਲੈ ਕੇ ਆਈਏ। ਸੋ ਇੱਥੇ ਬਹੁਤ ਵਧੀਆ ਗੱਲ ਹੈ ਕਿ ਕਿਤਾਬਾਂ ਦਾ ਲੰਗਰ ਜਿਹੜਾ ਉਹ ਲਗਾਇਆ ਗਿਆ। ਯਾਰ ਪਕੌੜਿਆਂ ਦੇ ਲੰਗਰ ਬਹੁਤ ਤੁਹਾਨੂੰ ਮਿਲ ਜਾਣਗੇ, ਜੂਸ ਦੇ ਲੰਗਰ ਤੁਹਾਨੂੰ ਬਹੁਤ ਲੰਮੀਆਂ ਲੰਮੀਆਂ ਲਾਈਨਾਂ ਤੁਹਾਨੂੰ ਨਜ਼ਰ ਆਉਣਗੀਆਂ, ਪਰ ਇੱਥੇ ਮੈਂ ਦੇਖ ਰਿਹਾ ਕਿ ਆਮਦ ਜਿਹੜੀ ਸੰਗਤ ਦੀ ਬਹੁਤ ਘੱਟ ਹੈ। ਤੇ ਜ਼ਰੂਰ ਇਹ ਕੋਸ਼ਿਸ਼ ਕਰਿਆ ਕਰੋ ਕਿ ਆਪਣੇ ਬੱਚਿਆਂ ਨੂੰ ਮੋਬਾਈਲ ਨਾਲੋਂ ਤੋੜ ਕੇ ਦੁਬਾਰਾ ਸਾਡੇ ਸਿੱਖ ਇਤਿਹਾਸ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰੀਏ। ਤੇ ਪਰ ਸਿੱਖ ਇਤਿਹਾਸ ਜਿਹੜਾ ਤੁਹਾਨੂੰ ਹੋਰ ਕਿਤੋਂ ਨਹੀਂ ਲੱਭਣਾ, ਲੰਗਰਾਂ ਚੋਂ ਨਹੀਂ ਲੱਭਣਾ, ਉਹ ਤੁਹਾਨੂੰ ਸਿੱਖ ਇਤਿਹਾਸ ਕਿਤਾਬਾਂ ਚੋਂ ਹੀ ਮਿਲਣਾ। ਸੋ ਕੋਸ਼ਿਸ਼ ਕਰਿਆ ਕਰੋ ਕਿ ਆਪਣੇ ਬੱਚਿਆਂ ਨੂੰ ਇੱਕ ਵਾਰੀ ਫੇਰ ਉਹ ਪੜ੍ਹਨ ਦੀ ਆਦਤ ਪਾਈਏ। ਸਾਡੀਆਂ ਪੁਰਾਣੀਆਂ ਮਾਤਾਵਾਂ ਘਰ ਦੇ ਵਿੱਚ ਬੱਚਿਆਂ ਨੂੰ ਸਾਖੀਆਂ ਸੁਣਾਉਂਦੀਆਂ ਹੁੰਦੀਆਂ ਸੀ, ਬਾਤਾਂ ਪਾਉਂਦੇ ਹੁੰਦੇ ਸੀ। ਕੋਈ ਸਮਾਂ ਹੁੰਦਾ ਸੀਗਾ ਕਹਿੰਦੇ ਬਜ਼ੁਰਗਾਂ ਨੇ ਬਾਤਾਂ ਪਾਉਣੀਆਂ, ਉਹ ਗੱਲਾਂ ਬਾਤਾਂ ਜਿਹੜੀਆਂ ਅਸੀਂ ਸਾਰੀਆਂ ਭੁੱਲ ਚੁੱਕੇ ਹਾਂ। ਤੇ ਆਓ ਇੱਕ ਵਾਰੀ ਫੇਰ ਕਿਤਾਬਾਂ ਨੂੰ ਆਪਣਾ ਹਾਣੀ ਬਣਾਈਏ ਤੇ ਇੱਕ ਵਾਰੀ ਫੇਰ ਆਪਣੇ ਜੀਵਨ ਦੇ ਵਿੱਚੋਂ ਚੰਗੇ ਗੁਣ ਜਿਹੜੇ ਆ ਕਿਤਾਬਾਂ ਦੇ ਵਿੱਚੋਂ ਫਰੋਲਣ ਦੀ ਕੋਸ਼ਿਸ਼ ਕਰੀਏ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਵੇਖਦੇ ਰਹੋ Surkhab Tv. ਧੰਨਵਾਦ।